ਇਹ ਗਾਰ ਵੇਖੋ ਤੁਸੀਂ ਜਿਹੜੀ ਘਰਾਂ ਦੇ ਵਿੱਚ, ਤੇ ਤੁਸੀਂ ਵੇਖੋ ਕਿਵੇਂ ਛੋਟੇ-ਛੋਟੇ ਬੱਚੇ ਇੱਥੇ ਜਿਹੜੇ ਰਹਿ ਰਹੇ ਨੇ।
ਸਾਰਾ ਤੇ ਚੀਜ਼ਾਂ ਹੀ ਗਰਕ ਹੋ ਗਈਆਂ ਤੇ ਕੁਛ ਰੁੜ ਗਈਆਂ ਤੇ ਕੁਛ ਗਲ ਗਈਆਂ ਤੇ ਛੱਤਾਂ ਵੀ ਡਿੱਗ ਪੈਣ ਨੂੰ ਤਿਆਰ ਹੋ ਗਈਆਂ, ਨੀਆਂ ਬਹਿ ਗਈਆਂ ਵਾ।
ਜੀ।
ਤੇ ਜਿਹੜੇ ਘਰੇ ਕੋਈ ਚੀਜ਼ ਚੂਜ਼ ਪਈ, ਸਭ ਭਿੱਜ ਭੁੱਜ ਗਈ ਹੈ, ਸਭ ਖਰਾਬ ਹੀ ਹੋ ਗਈਆਂ ਵਾ। ਇੰਨਾ ਪਾਣੀ ਲੰਘਿਆ ਵੀ ਨਹੀਂ ਜਾਂਦਾ ਵਿੱਚ ਦੀ। ਮੁੜ ਕੇ ਜਦੋਂ ਜ਼ਿਆਦਾ ਪਾਣੀ ਹੋ ਗਿਆ, ਫੇਰ ਅਸੀਂ ਲੈ ਕੇ ਨਿਆਣੇ ਨਿਊਣੇ ਨਿਕਲੇ, ਜਦੋਂ 5-5 ਫੁੱਟ ਪਾਣੀ ਹੋ ਗਿਆ ਸਾਡੇ ਘਰ ਵਿੱਚ। ਮੀਂਹ ਕਣੀ ਆ ਗਿਆ ਤੇ ਸਾਡੀਆਂ ਛੱਤਾਂ ਦੇ ਬੱਚੇ ਲੈ ਕੇ ਅੰਦਰ ਨਹੀਂ ਵੜਨ ਜੋਗੇ ਅਸੀਂ।
ਜੇ ਮੀਂਹ ਆ ਗਿਆ?
ਹਾਂ, ਅੰਦਰ ਨਹੀਂ ਵੜਿਆ ਨਹੀਂ ਜਾਂਦਾ, ਨਿਆਣੇ ਲੈ ਕੇ ਅਸੀਂ ਨੇ ਕਰੋ ਪਾਣੀ ਡਿੱਗ ਪੈਣੀ, ਕੰਧ ਡਿੱਗ ਪੈਣੀ, ਕੀ ਬਣਨਾ ਵਾ। ਕੋਈ ਰਿਸ਼ਤੇਦਾਰ ਨਹੀਂ ਅਜੇ ਤੱਕ ਸਾਡੇ ਕੋਲ ਪਹੁੰਚਿਆ। ਕਿਸੇ ਨੇ ਆਣ ਕੇ ਪੁੱਛਿਆ ਵੀ ਨਹੀਂ ਕੀ ਬਣਿਆ ਤੁਹਾਡੇ ਨਾਲ, ਕੀ ਨਹੀਂ।
ਪੱਟੀ ਹਲਕੇ ਦੇ ਪਿੰਡ ਘੜੁੰਮ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਪਾਣੀ ਲੱਥਣ ਤੋਂ ਬਾਅਦ ਅਸਲ ਤਬਾਹੀ ਦਾ ਮੰਜ਼ਰ ਜਿਹੜਾ, ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ, ਇਹ ਗਾਰ ਵੇਖੋ ਤੁਸੀਂ ਜਿਹੜੀ ਘਰਾਂ ਦੇ ਵਿੱਚ, ਤੇ ਤੁਸੀਂ ਵੇਖੋ ਕਿਵੇਂ ਛੋਟੇ-ਛੋਟੇ ਬੱਚੇ ਇੱਥੇ ਜਿਹੜੇ ਰਹਿ ਰਹੇ ਨੇ। ਕੰਧ ਡਿੱਗੀ ਵੀ ਜਿਹੜੀ ਆ, ਉਹ ਵੀ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾ ਦਿੱਤੀ ਜਾਵੇ। ਇੱਥੇ 6-6 ਫੁੱਟ ਪਾਣੀ ਰਿਹਾ, ਹੁਣ ਬਿਸਤਰੇ ਗਲ ਗਏ, ਪੇਟੀਆਂ 'ਚ ਪਾਣੀ ਪੈ ਗਿਆ। ਜੇ ਬੇਸ਼ੱਕ ਇਹਨਾਂ ਦੇ ਵੱਲੋਂ ਆਪਣੇ ਵੱਲੋਂ ਪ੍ਰਬੰਧ ਕੀਤੇ ਗਏ ਸਨ, ਲੇਕਿਨ ਜਿਹੜਾ ਮੈਂ ਦੱਸਣਾ ਚਾਹਣਾ ਕਿ ਦੋਸਤੋ, ਇੱਥੇ ਵੱਡੀ ਪੱਧਰ ਤੇ ਪਾਣੀ ਦੀ ਮਾਰ ਜਿਹੜੀ ਹੈ ਉਹ ਵੱਜੀ ਹੈ। ਇਹ ਹੈ ਪੱਟੀ ਹਲਕੇ ਦਾ ਘੜੁੰਮ ਪਿੰਡ। ਪਰਿਵਾਰ ਸਾਡੇ ਨਾਲ ਮੌਜੂਦ ਹੈ, ਹੜ੍ਹ ਪੀੜਤ ਪਰਿਵਾਰ ਹੈ। ਜਦੋਂ ਰਾਤ 1:30 ਵਜੇ ਪਾਣੀ ਆਇਆ, 1:30 ਵਜੇ ਦੇ ਕਰੀਬ ਜਦੋਂ ਪਾਣੀ ਆਇਆ ਤੇ ਆਪਣਾ ਡੰਗਰ ਵੱਛਾ ਲੈ ਕੇ ਬੰਨ੍ਹ ਨੂੰ ਚੱਲੇ ਤਾਂ ਉਹਨਾਂ ਦੀ ਜਿਹੜੇ ਘਰ ਦੇ ਵਿੱਚ ਪਸ਼ੂ ਨੇ ਉਹ ਵੀ ਤਵੀਆਂ ਤੇ ਚੜ੍ਹ ਗਏ। ਤੇ ਉਹ ਵੀ ਮੈਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਤਸਵੀਰ ਵਿਖਾ ਦਿਓ ਕਿ ਜਿਸ ਦੇ ਕਾਰਨ ਉਸ ਜਿਹੜੀ ਗਊ ਹੈ ਜਿਹੜੀ, ਉਹਦਾ ਜਿਹੜੀ ਲੱਤ ਵੀ ਜਿਹੜੀ ਆ ਜਿਸ ਤੇ ਜ਼ਖਮ ਹੋ ਗਿਆ। ਸੋ ਆਹ ਹਾਲਾਤ ਇਹਨਾਂ ਪਰਿਵਾਰਾਂ ਦੇ ਆ, ਘਰ ਦੇ ਹਾਲਾਤ ਵੀ ਤੁਸੀਂ ਵੇਖ ਸਕਦੇ ਹੋ ਅਤੇ ਇਹਨਾਂ ਦੀ ਹੈਲਪ ਜਿਹੜੀ ਆ, ਮਦਦ ਜਿਹੜੀ ਆ, ਜ਼ਰੂਰ ਕਰਿਓ ਜਦੋਂ ਵੀ ਤੁਸੀਂ ਹਰੀਕੇ ਬੰਨ੍ਹ ਤੋਂ ਇੱਧਰ ਨੂੰ ਆਉਂਦੇ ਹੋ। ਪਰਿਵਾਰ ਦੇ ਨਾਲ ਤੁਹਾਨੂੰ ਮਿਲਾ ਦਿੰਨਾ। ਭੈਣ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਜੀ?
ਪਿੰਡ ਘੜੁੰਮ, ਨਾਮ ਮੇਰਾ ਸਰਬਜੀਤ ਕੌਰ।
ਕਿੰਨੇ ਦਿਨਾਂ ਬਾਅਦ ਅੱਜ ਤੁਸੀਂ ਘਰੇ ਆਪਣੇ ਵਾਪਸ ਆਏ ਜੀ?
ਅਸੀਂ ਅੱਜ 22-23 ਦਿਨ ਘਰੇ ਆਏ ਹਾਂ।
ਜਦੋਂ 22-23 ਦਿਨੀ ਬਾਅਦ ਘਰੇ ਆ ਕੇ ਵੇਖਿਆ ਤੇ ਘਰ ਦੇ ਹਾਲਾਤ ਕੀ ਨੇ ਅੰਦਰੋਂ, ਸਾਰੇ ਦੱਸਿਓ।
ਘਰ ਸਾਰਾ ਤੇ ਚੀਜ਼ਾਂ ਹੀ ਗਰਕ ਹੋ ਗਈਆਂ ਤੇ ਕੁਛ ਰੁੜ ਗਈਆਂ ਤੇ ਕੁਛ ਗਲ ਗਈਆਂ ਤੇ ਛੱਤਾਂ ਵੀ ਡਿੱਗ ਪੈਣ ਨੂੰ ਤਿਆਰ ਹੋ ਗਈਆਂ, ਨੀਆਂ ਬਹਿ ਗਈਆਂ ਵਾ।
ਜੀ।
ਤੇ ਜਿਹੜੇ ਘਰੇ ਕੋਈ ਚੀਜ਼ ਚੂਜ਼ ਪਈ, ਸਭ ਭਿੱਜ ਭੁੱਜ ਗਈ ਹੈ, ਸਭ ਖਰਾਬ ਹੀ ਹੋ ਗਈਆਂ ਵਾ।
ਅੱਛਾ ਜੀ।
ਤੇ ਹੁਣ ਤਾਂ ਕੁਛ ਨਹੀਂ ਪੱਲੇ ਹੈਗਾ।
ਜੀ।
ਤੇ ਪੈਲੀ 'ਚ, ਤੇ ਪੈਲੀ 'ਚ ਵੀ 7-7 ਫੁੱਟ ਰੇਤ ਪਈ ਆ, ਬੋਹੜ ਵੀ ਨੱਪਿਆ ਗਿਆ ਵਾ।
ਜੀ, ਜੀ। ਜੀ।
ਤੇ ਅਸੀਂ ਤੇ ਹੁਣ ਮੰਗ ਮੰਗਦੇ ਆ, ਸਾਡਾ ਘਰ ਬਣ ਜੇ ਇੱਕ, ਤੇ ਇੱਕ ਸਾਡੀ ਪੈਲੀ ਚੱਲ ਮਾੜੀ ਮੋਟੀ ਪੱਧਰ ਹੋ ਕੇ ਥੋੜ੍ਹੀ ਬਹੁਤੀ ਮਿੱਟੀ ਪੈ ਜੇ ਤੇ ਖਾਣ ਜੋਗੀ ਸਾਡੀ ਕਣਕ ਹੋ ਜਾਵੇ।
ਜਦੋਂ ਪਾਣੀ ਆਉਂਦਾ ਹੈ, ਕਿੰਨੇ ਦਿਨ ਪਹਿਲਾਂ ਜਿਹੜਾ ਪਾਣੀ ਆਉਂਦਾ ਤੇ ਕਿੰਨੇ ਫੁੱਟ ਪਾਣੀ ਆਇਆ? ਇਹ ਕੰਧ ਵੀ ਡਿੱਗੀ, ਹੋਰ ਨੁਕਸਾਨ ਨਾਲ ਕੀ ਹੋ ਗਿਆ ਜੀ?
ਪਾਣੀ ਦੇ ਤੇ 5-5, 6-6 ਫੁੱਟ ਘਰੇ ਸੀ।
ਅੱਛਾ ਜੀ।
ਇੰਨਾ ਪਾਣੀ ਲੰਘਿਆ ਵੀ ਨਹੀਂ ਜਾਂਦਾ ਵਿੱਚ ਦੀ। ਮੁੜ ਕੇ ਜਦੋਂ ਜ਼ਿਆਦਾ ਪਾਣੀ ਹੋ ਗਿਆ, ਫੇਰ ਅਸੀਂ ਲੈ ਕੇ ਨਿਆਣੇ ਨਿਊਣੇ ਨਿਕਲੇ, ਜਦੋਂ 5-5 ਫੁੱਟ ਪਾਣੀ ਹੋ ਗਿਆ ਸਾਡੇ ਘਰ ਵਿੱਚ।
ਜੀ।
ਤੇ ਜਿਹੜੀਆਂ ਚੀਜ਼ਾਂ ਕੋ ਉੱਚੀਆਂ ਉੱਚੀਆਂ ਹੋ ਗਈਆਂ, ਕੋ ਮੰਜਿਆਂ ਦੇ ਉੱਤੇ ਰੱਖੀਆਂ ਸੀ ਇੱਟਾਂ ਉੱਟਾਂ ਲਾ ਕੇ ਤੇ ਉਹ ਰੱਖੀਆਂ ਸੀ ਪੰਡਾਂ, ਤੇ ਉਹ ਵੀ ਸਾਰੀਆਂ ਮੰਜਿਆਂ ਨਾਲ ਪਾਣੀ ਲੱਗ ਕੇ ਤੇ ਗਲ ਚੁੱਕੀਆਂ ਚੀਜ਼ਾਂ ਚੂਜ਼ਾਂ ਸਾਰੀਆਂ ਹੀ।
ਜੀ। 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 ਤੁਹਾਡੇ ਕੋਲ ਮਦਦ ਲੈ ਕੇ ਕਾਰ ਸੇਵਾ ਵਾਲੇ ਬਾਬੇ, ਇੱਧਰ ਦੇ ਕੋਈ ਲੀਡਰ ਜਿਹੜੇ ਆ, ਇੱਧਰ ਦੇ ਕੋਈ ਹੋਰ ਨੁਮਾਇੰਦੇ ਪਹੁੰਚੇ ਜਾਂ ਨਹੀਂ?
ਨਹੀਂ, ਹੋਰ ਕੋਈ ਨਹੀਂ ਆਇਆ। ਇਹੋ ਇੱਕ ਚਾਰਾ ਚੂਰਾ ਆਉਂਦਾ ਰਿਹਾ ਸੀ ਤੇ ਜਾਂ ਬਾਬੇ ਕੋਲ ਰੋਟੀ ਦੇ ਕੇ ਜਾਂਦੇ, ਹੋਰ ਕੋਈ ਸ਼ੈ ਨਹੀਂ ਸਾਡੇ ਕੋਲ ਪਹੁੰਚੀ।
ਅੱਛਾ ਜੀ। ਅੱਛਾ ਜੀ।
ਹਾਂ।
ਕੀ ਹੁਣ ਮਦਦ ਦੀ ਜ਼ਰੂਰਤ ਹੈ ਘਰ ਦੇ ਵਿੱਚ? ਹੁਣ ਜਿਵੇਂ ਪਾਣੀ ਲੱਥਣ ਤੋਂ ਬਾਅਦ ਧੁੱਪਾਂ ਲੱਗ ਚੁੱਕੀਆਂ, ਤੁਸੀਂ ਘਰੇ ਆਏ ਜੇ। ਕਿਹੜੀ ਮੇਨ ਮੁਸ਼ਕਲਾਂ ਦਾ ਤੁਹਾਨੂੰ ਇੱਥੇ ਸਾਹਮਣਾ ਕਰਨਾ ਪਿਆ ਰਿਹਾ?
ਸਾਨੂੰ ਇਹੋ ਹੀ ਹੁਣ ਅਸੀਂ ਨੇ ਜੇ ਕਿਤੇ ਮੀਂਹ ਕਣੀ ਆ ਗਿਆ ਤੇ ਸਾਡੀਆਂ ਛੱਤਾਂ ਦੇ ਬੱਚੇ ਲੈ ਕੇ ਅੰਦਰ ਨਹੀਂ ਵੜਨ ਜੋਗੇ ਅਸੀਂ।
ਅੱਛਾ, ਜੇ ਮੀਂਹ ਆ ਗਿਆ ਤੇ।
ਹਾਂ, ਅੰਦਰ ਨਹੀਂ ਵੜਿਆ ਨਹੀਂ ਜਾਂਦਾ, ਨਿਆਣੇ ਲੈ ਕੇ ਅਸੀਂ ਨੇ ਕਰੋ ਪਾਣੀ ਡਿੱਗ ਪੈਣੀ, ਕੰਧ ਡਿੱਗ ਪੈਣੀ, ਕੀ ਬਹਾਨਾ ਵਾ।
ਅੱਛਾ ਜੀ। ਅੱਛਾ ਜੀ।
ਤੇ ਅਸੀਂ ਤਾਂ ਵੀ ਟਰਾਲੀ 'ਚ ਤੰਬੂ ਲਾਇਆ ਤੇ ਫਿਰ ਨਿਆਣੇ ਮੀਂਹ ਕਣੀ ਦੇ ਵਿੱਚ ਇਤਨਾ ਹੀ ਲਾ ਕੇ ਵਿੱਚ ਵਾੜ ਦਈਦੇ ਆ ਤੇ ਅੰਦਰ ਵੜਨ ਨੂੰ ਜੀਅ ਨਹੀਂ ਕਰਦਾ।
ਅੱਛਾ। ਅੱਛਾ ਜੀ। ਟਰਾਲੀ 'ਚ ਤੰਬੂ ਲਾਇਆ ਹੋਇਆ?
ਹਾਂ ਵੀ ਟਰਾਲੀ ਦੇ ਉੱਤੇ ਲਾਇਆ ਤੰਬੂ ਤੇ ਉਹਦੇ ਵਿੱਚ ਹੀ ਜਵਾਕ ਬਾਹਰ ਛੱਡੀ ਦੇ ਫਿਰ ਜਦੋਂ ਕਿਤੇ ਬੱਦਲ ਬੁੱਦਲ ਹੁੰਦਾ ਵਾ।
ਅੱਛਾ ਜੀ।
ਤੇ ਸਾਨੂੰ ਅਸੀਂ ਤੇ ਇਹੋ ਮੰਗਦੇ ਹਾਂ, ਅਸੀਂ ਆਨੇ ਸਾਡੇ ਬਸ ਕਮਰੇ ਬਣ ਜਾਣ ਦੋ ਸਾਡੇ ਤੇ ਸਾਨੂੰ ਪੈਲੀ ਦੀ ਸਾਡੀ ਥੋੜੀ ਬਾਤੀ ਪੱਧਰੀ ਹੋ ਕੇ ਕਣਕ ਬੀਜੀ ਜਾਵੇ।
ਅੱਛਾ ਜੀ। ਸਰਕਾਰ ਦੇ ਵੱਲੋਂ ਰੇਤਾ ਜਿਹੜੀ ਆ, ਉਹਨਾਂ ਨੇ ਕਿਹਾ ਵੀ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤਾ ਆਈ ਹੈ ਉਹ ਚੁੱਕ ਸਕਦੇ ਨੇ।
ਹਾਂਜੀ।
ਤੁਸੀਂ ਕਿਵੇਂ ਵੇਖਦੇ ਹੋ, ਕਿ ਕੀ ਕਹਿਣਾ ਚਾਹੋਗੇ ਇਸ ਤੇ ਕਿ ਜਿਹੜੀ ਰੇਤਾ ਹੁਣ ਵੇਚ ਸਕਦੇ ਨੇ ਕਿਸਾਨ, ਇਹਦੇ ਨਾਲ ਕੋਈ ਲੱਕ ਸਿੱਧਾ ਹੋਊਗਾ ਜਾਂ ਨਹੀਂ ਹੋਊ?
ਨਹੀਂ, ਉਹ ਰੇਤ ਸਾਡੀ ਪੈਲੀ ਚੁੱਕਣ ਵਾਲੀ ਨਹੀਂ, ਰਲੀ ਵਿੱਚ ਮਿੱਟੀ ਆ ਤੇ ਵਿੱਚ ਰੇਤਾ ਗਾਬੇ ਆ ਵਿੱਚ ਨਿਰੀ।
ਅੱਛਾ ਜੀ। ਅੱਛਾ ਜੀ।
ਹਾਂ, ਰੇਤ ਨਹੀਂ ਚੁੱਕਣ ਵਾਲੀ ਨਹੀਂ ਆ। ਪੈਲੀ ਦੇ ਵਿੱਚ ਹੀ ਪੱਧਰ ਪੁੱਧਰ ਹੋਊਗੀ, ਉਹ ਚੁੱਕਣ ਵਾਲੀ ਨਹੀਂ ਰੇਤ।
ਅੱਛਾ ਜੀ। ਅੱਛਾ ਜੀ, ਚੁੱਕਣ ਵਾਲੀ ਨਹੀਂ ਗੀ।
ਹਾਂ, ਨਾ ਵੇਚਣ ਵਾਲੀ ਨਹੀਂ ਉਹ ਰੇਤ।
ਜੀ। ਤੇ ਅਜਿਹੇ ਹਾਲਾਤਾਂ 'ਚ ਭੈਣਾਂ ਕੋਈ ਰਿਸ਼ਤੇਦਾਰ ਬੌੜਿਆ ਤੁਹਾਡਾ ਜਾਂ ਨਹੀਂ?
ਨਹੀਂ, ਕੋਈ ਰਿਸ਼ਤੇਦਾਰ ਨਹੀਂ ਅਜੇ ਤੱਕ ਸਾਡੇ ਕੋਲ ਪਹੁੰਚਿਆ। ਕਿਸੇ ਨੇ ਆਣ ਕੇ ਪੁੱਛਿਆ ਵੀ ਨਹੀਂ ਕੀ ਬਣਿਆ ਤੁਹਾਡੇ ਨਾਲ ਕੀ ਨਹੀਂ, ਕੋਈ ਰਿਸ਼ਤੇਦਾਰ ਨਹੀਂ ਆਇਆ ਅਜੇ ਤੱਕ।
ਅੱਛਾ ਜੀ। ਅੱਛਾ ਜੀ। ਜੀ। ਇਸ ਹਲਕੇ ਦੇ ਮੰਤਰੀ ਦੇ ਵੱਲੋਂ ਸਭ ਨੂੰ ਪੈਸਿਆਂ ਵੱਲੋਂ ਮਦਦ ਦਿੱਤੀ ਗਈ ਹੈ, ਚਾਰੇ ਵੱਲੋਂ ਵੀ ਦਿੱਤੀ ਗਈ ਹੈ, ਤੁਹਾਡੇ ਕੋਲ ਪਹੁੰਚੀ ਕੋਈ ਮਦਦ?
ਨਹੀਂ, ਸਾਡੇ ਕੋਲ ਕੁਛ ਨਹੀਂ ਆਇਆ। ਸਾਡੇ ਕੋਲ ਦੋ ਕੁ ਵਾਰੀ ਚਾਰਾ ਆਇਆ ਥੋੜਾ ਜਿਹਾ ਗਾਂ ਵਾਸਤੇ, ਉਹ ਵੀ ਵੇਖ ਕੇ ਆਂਦੇ ਗਾਂ ਨੂੰ ਪਾ ਕੇ ਜਾਈਏ, ਉੱਥੇ ਬੈਠੀ ਹੈ, ਲਹੂ ਖੂਨ ਬੜਾ ਦੇ ਵਗਦਾ ਹੈ ਗਾਂ ਦੇ, ਤੇ ਵੇਖ ਕੇ ਚਾਰਾ ਥੋੜਾ ਸਾਨੂੰ ਲਾਹ ਕੇ ਦੇ ਕੇ ਗਏ।
ਹਾਂ।
ਉਸ ਤਰ੍ਹਾਂ ਸਾਡੇ ਕੋਲ ਕੋਈ ਚਾਰਾ ਲੈ ਕੇ ਨਹੀਂ।
ਕੋਈ ਸੌਦਾ ਪੱਤਾ ਦੇਣ ਆਏ ਬਾਬੇ ਕੋਈ?
ਥੋੜਾ ਬਾਅਦ ਕਿਤੇ ਆਏ, ਉਸ ਤਰ੍ਹਾਂ ਨਹੀਂ ਸੌਦਾ ਸਾਡੇ ਕੋਲ ਕੋਈ ਵੀ ਆਇਆ। ਤੇ ਰੋਟੀ ਸਾਡੀ ਗੁਰਦੁਆਰੇ ਆਉਂਦੀ ਰਹੀ, 22-23 ਦਿਨ ਅਸੀਂ ਬੰਨ੍ਹ ਤੇ ਬੈਠੇ ਰਹੇ ਹਾਂ ਤੇ ਉੱਥੋਂ ਸਾਡੀ ਗੁਰਦੁਆਰੇ ਬਾਬੇ ਰੋਟੀ ਦੇ ਕੇ ਜਾਂਦੇ ਰਹੇ ਆ।
ਅੱਛਾ ਜੀ। ਜੀ। ਧੰਨਵਾਦ।
ਤਾਂ ਅਸੀਂ 22-23 ਦਿਨ ਹੀ ਘਰੇ ਆਏ ਹੁਣ।
ਬਜ਼ੁਰਗੋ, ਕੀ ਨਾਮ ਤੁਹਾਡਾ?
ਸੁਖਦੇਵ ਸਿੰਘ।
ਕੀ ਹਾਲਾਤ ਨੇ?
ਇਹੋ ਹੀ ਪਾਣੀ ਤੇ ਹੀ ਆ ਤੇ।
ਅੱਛਾ ਜੀ। ਸੋ ਤੁਸੀਂ ਵੇਖਿਆ ਕਿ ਪਰਿਵਾਰ ਜਿਹੜਾ ਇਸ ਵਕਤ ਇੱਕ ਦੁੱਖ ਦੇ ਵਿੱਚੋਂ ਲੰਘ ਰਿਹਾ। ਵੀਰ ਸਾਡੇ ਨਾਲ ਮੌਜੂਦ ਆ। ਵੀਰੇ, ਕਿਸ ਤਰੀਕੇ ਦੀ ਹੈਲਪ ਹੋ ਜੇ, ਕੀ ਹਾਲਾਤ ਨੇ, ਜਰੂਰ ਦੱਸਿਓ ਜੀ।
ਹਾਲਾਤ ਬੜੇ ਮਾੜੇ ਆ, ਬੈੱਡ ਬੁੱਡ ਵੀ ਅੰਦਰ ਕੀਤੇ ਸੀ ਉੱਚੇ।
ਜੀ ਜੀ।
ਤੇ ਉੱਤੋਂ ਕੋ ਤੇ ਕੋਠੇ ਚੋਈ ਗਏ ਆ।
ਜੀ।
ਤੇ ਉਹ ਵੀ ਗਲ ਗਏ ਆ, ਕੋ ਤੇ ਕੋ ਥੱਲੋਂ ਗਲ ਗਏ ਪਾਣੀ ਨਾਲ ਕੇ।
ਜੀ।
ਤੇ ਹੁਣ ਤੇ ਅਸੀਂ ਇਹੋ ਹੱਥ ਜੋੜਦੇ ਆ ਗਾੜੀ, ਸਾਡਾ ਘਰ ਬਣ ਜੇ ਤੇ ਸਾਡੀ ਥੋੜੀ ਬਾਤੀ ਪੈਲੀ ਬਣ ਜੇ, ਕਣਕ ਖਾਣ ਜੋਗੀ ਬੀਜੀ ਜਾਵੇ।
ਫੋਨ ਨੰਬਰ ਬੋਲ ਦਿਓ ਆਪਣਾ।
97816 16508।
ਇੱਕ ਵਾਰ ਫਿਰ ਬੋਲ ਦਿਓ।
97816 16508।
ਸੋ ਬਹੁਤ ਬਹੁਤ ਧੰਨਵਾਦ ਪਰਿਵਾਰ ਦੇ। ਤੁਸੀਂ ਇਹ ਵੇਖ ਸਕਦੇ ਕਿ ਛੋਟੇ ਛੋਟੇ ਬੱਚੇ ਇਹਨਾਂ ਹਾਲਾਤਾਂ ਦੇ ਵਿੱਚ ਹੜ੍ਹ ਤੋਂ ਬਾਅਦ ਰਹਿਣ ਦੇ ਲਈ, ਪਾਣੀ ਲੱਥਣ ਤੋਂ ਬਾਅਦ ਰਹਿਣ ਦੇ ਲਈ ਮਜਬੂਰ ਹੈ। ਪਰਿਵਾਰ ਨੇ ਦੱਸਿਆ ਹੈ ਕਿ ਕਿਵੇਂ ਛੱਤਾਂ ਵੀ ਚੋਂਦੀਆਂ ਨੇ ਤੇ ਉਹ ਟਰਾਲੀ ਦੇ ਵਿੱਚ ਤੰਬੂ ਲਾਇਆ ਤੇ ਜਿੱਥੇ ਉਹ ਰਾਤ ਨੂੰ ਬੱਚਿਆਂ ਨੂੰ ਪਾ ਦਿੰਦੇ ਨੇ ਤੇ ਜਿੰਨੇ ਵੀ ਕਮਰੇ ਸਾਰੇ ਚੋਂਦੇ ਨੇ, ਇਧਰੋਂ ਕੰਧ ਵੀ ਡਿੱਗੀ ਹੋਈ ਹੈ। ਸੋ ਇਹ ਹਨ ਅਸਲ ਲੋੜਵੰਦ। ਇੱਥੋਂ ਤੱਕ ਆਪਣੀ ਮਦਦ ਲੈ ਕੇ ਜ਼ਰੂਰ ਪਹੁੰਚੋ। ਜਿੰਨੇ ਵੀ ਵੀਰ ਬੰਨ ਦੇ ਨਾਲ ਨਾਲ ਆਉਂਦੇ ਆ, ਤੁਸੀਂ ਜ਼ਰੂਰ ਇਹਨਾਂ ਦੀ ਆ ਕੇ ਇਸ ਨੰਬਰ ਤੇ ਸੰਪਰਕ ਕਰਕੇ ਸਾਰ ਲਿਓ, ਘਰੇ ਆ ਕੇ ਦੇਖਿਓ ਖੁਦ ਕਿ ਕਿਹੜੇ ਹਾਲਾਤਾਂ 'ਚੋਂ ਗੁਜ਼ਰ ਰਹੇ ਨੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਬਹੁਤ ਬਹੁਤ ਧੰਨਵਾਦ, ਤੁਸੀਂ ਬਣੇ ਰਹੋ ਸਾਡੇ ਨਾਲ।